ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸਾਥੀਓ, ਗਰਮੀਆਂ ਦੇ ਵਿੱਚ ਅਕਸਰ ਕਿਹਾ ਜਾਂਦਾ ਵੀ ਚਾਹ ਘੱਟ ਪੀਣੀ ਚਾਹੀਦੀ ਆ, ਕਿਉਂਕਿ ਇਹ ਗਰਮੈਸ਼ ਕਰਦੀ ਆ ਸਰੀਰ ਦੇ ਵਿੱਚ। ਚਾਹ ਦੇ ਵਿੱਚ ਅਕਸਰ ਹੀ ਅਸੀਂ ਦਾਲਚੀਨੀ, ਕਾਲੀ ਮਿਰਚ ਜਾਂ ਫਿਰ ਅਜਵਾਇਣ ਅਜਿਹੀਆਂ ਚੀਜ਼ਾਂ ਪਾ ਲੈਂਦੇ ਆ ਜਿਹੜੀਆਂ ਕਿ ਹੋਰ ਗਰਮ ਹੁੰਦੀਆਂ। ਸੋ ਅੱਜ ਅਸੀਂ ਅਜਿਹੀਆਂ ਚੀਜ਼ਾਂ ਦੀ ਗੱਲ ਕਰਾਂਗੇ ਜਿਹੜੀਆਂ ਦਾਲਚੀਨੀ, ਕਾਲੀ ਮਿਰਚ, ਅਜਵਾਇਣ, ਅਦਰਕ ਹੋ ਗਿਆ, ਇਹਨਾਂ ਗਰਮ ਚੀਜ਼ਾਂ ਤੋਂ ਵੱਖਰੀਆਂ ਏ ਤੇ ਇਹਦੇ ਨਾਲ ਸਾਨੂੰ ਗਰਮੀ ਵੀ ਨਹੀਂ ਹੋਊਗੀ। ਇਸ ਤੋਂ ਇਲਾਵਾ ਇਹ ਸਾਡੇ ਭਾਰ ਨੂੰ ਘੱਟ ਕਰਨ 'ਚ ਵੀ ਸਹਾਇਤਾ ਕਰਨਗੀਆਂ ਤੇ ਹੋਰ ਵੀ ਫਾਇਦੇ ਮਿਲਣਗੇ। ਭਾਵ ਜਿਹੜੀ ਚਾਹ ਏ ਉਹ ਸਾਡੀ ਸਿਹਤ ਵਾਸਤੇ ਇੱਕ ਨੁਸਖਾ ਬਣ ਜੂਗੀ। ਸੋ ਆਓ ਪੂਰੀ ਡਿਟੇਲ ਨਾਲ ਜਾਣਦੇ ਹਾਂ ਵੀ ਇਹ ਤਿਆਰ ਕਿਵੇਂ ਕਰਨੀ ਹੈ ਚਾਹ ਤੇ ਇਹਨੂੰ ਸੇਵਨ ਕਰਨ ਦਾ ਸਹੀ ਤਰੀਕਾ ਕੀ ਆ ਤੇ ਕਿਹੜੇ-ਕਿਹੜੇ ਫਾਇਦੇ ਮਿਲਣਗੇ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube channel ਆ doctor Harman Zira Health Talk, ਇਹਨੂੰ ਸਬਸਕ੍ਰਾਈਬ ਵੀ ਕਰ ਲਓ। ਸੋ ਸਾਥੀ, ਆਓ ਪਹਿਲਾਂ ਜਾਣਦੇ ਵੀ ਉਹ ਤਿੰਨ ਚੀਜ਼ਾਂ ਕਿਹੜੀਆਂ ਏ ਤੇ ਕਿਵੇਂ-ਕਿਵੇਂ ਇਹ ਸਾਡੀ ਸਿਹਤ ਨੂੰ ਫਾਇਦੇ ਦਿੰਦੀਆਂ ਏ ਤੇ ਇਹ ਚਾਹ ਤਿਆਰ ਕਿਵੇਂ ਕਰਨੀ, ਉਹਦੀ ਸਹੀ ਵਿਧੀ ਕੀ ਆ। ਸਾਥੀਓ, ਚਾਹ ਜੇ ਅਸੀਂ ਪੀਣੀ ਆ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਜੇ ਤੁਸੀਂ ਭਾਰ ਨੂੰ ਘੱਟ ਕਰਨ ਵਾਸਤੇ ਪੀਣੀ ਆ ਤਾਂ ਤੁਹਾਨੂੰ ਬਗੈਰ ਦੁੱਧ, ਬਗੈਰ ਚੀਨੀ ਦੇ ਪੀਣੀ ਪਊਗੀ। ਸੋ ਤਾਂ ਹੀ ਸਾਨੂੰ ਇਹ ਫਾਇਦੇ ਮਿਲਣਗੇ। ਸੋ ਆਓ ਜਾਣਦੇ ਵੀ ਪਹਿਲੀ ਚਾਹ ਪੱਤੀ ਦੇ ਵਿੱਚ ਅਸੀਂ ਪੁਦੀਨੇ ਦੇ ਪੱਤੇ ਪਾ ਕੇ ਬਣਾਉਣੀ ਆ। ਸੋ ਇਹਨੂੰ ਬਣਾਉਣਾ ਕਿਵੇਂ ਆ? ਸਾਥੀਓ, ਪੁਦੀਨਾ ਜਿਹੜਾ ਸਾਡੇ ਭੁੱਖ ਨੂੰ ਸਪਰੈਸ ਕਰਦਾ ਏ, ਸਾਨੂੰ ਭੁੱਖ ਲੱਗਣ ਤੋਂ ਜਿਹੜੀ ਕ੍ਰੇਵਿੰਗ ਹੁੰਦੀ ਆ ਇੱਧਰ ਉੱਧਰ ਦੀਆਂ ਚੀਜ਼ਾਂ ਖਾਣ ਦੀ, ਉਸ ਤੋਂ ਬਚਾ ਕੇ ਰੱਖਦਾ ਏ। ਸੋ ਜਿਹਦੇ ਕਰਕੇ ਕੀ ਆ, ਸਾਨੂੰ ਭੁੱਖ ਘੱਟ ਲੱਗਦੀ, ਓਵਰ ਈਟਿੰਗ ਤੋਂ ਬਚੇ ਰਹਿੰਦੇ ਆ ਤੇ ਸਾਡੇ ਭਾਰ ਨੂੰ ਘੱਟ ਕਰਨ 'ਚ ਇਹ ਸਹਾਇਤਾ ਕਰਦਾ ਏ। ਇਸ ਤੋਂ ਇਲਾਵਾ ਗਰਮੀਆਂ ਦੇ ਵਿੱਚ ਜਿਹੜਾ ਪੁਦੀਨਾ ਹੈ, ਜਦੋਂ ਅਸੀਂ ਇਹਦਾ ਇੱਕ ਜਾਂ ਦੋ ਕੱਪ ਦਿਨ 'ਚ ਇਹ ਚਾਹ ਦਾ ਸੇਵਨ ਕਰਾਂਗੇ ਪੁਦੀਨੇ ਵਾਲੀ ਦਾ, ਤਾਂ ਇਹਦੇ ਨਾਲ ਸਾਡੇ ਸਰੀਰ 'ਚੋਂ ਗਰਮੀ ਵੀ ਨਿਕਲੂਗੀ, ਕਿਉਂਕਿ ਪੁਦੀਨੇ ਦੀ ਜਿਹੜੀ ਤਸੀਰ ਆ ਉਹ ਵੀ ਠੰਡੀ ਹੁੰਦੀ ਆ। ਪੁਦੀਨਾ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਵਧੀਆ ਹੈ। ਗਰਮੀਆਂ ਦੇ ਵਿੱਚ ਆਮ ਤੌਰ ਤੇ ਵੇਖਿਆ ਜਾਂਦਾ ਹੈ ਵੀ ਜਦੋਂ ਅਸੀਂ ਖਾਣਾ ਖਾ ਲੈਂਦੇ ਹਾਂ ਤਾਂ ਉਸ ਤੋਂ ਬਾਅਦ ਜਿਹੜਾ ਸਾਡਾ ਪੇਟ ਆ ਉਹ ਭਰ ਜਾਂਦਾ ਹੈ, ਬਲੋਟਿੰਗ ਹੋ ਜਾਂਦੀ ਆ, ਅਫਾਰਾ ਬਣ ਜਾਂਦਾ ਹੈ ਤੇ ਸਾਨੂੰ ਖੱਟੇ ਡਕਾਰ ਉੱਪਰ ਨੂੰ ਜਿਵੇਂ ਆਉਂਦਾ ਹੁੰਦਾ ਸਾਰਾ ਕੁਝ ਅਜਿਹਾ ਹੁੰਦਾ ਹੈ। ਪੁਦੀਨੇ ਦੀ ਚਾਹ ਜੇ ਅਸੀਂ ਖਾਣਾ ਖਾਣ ਤੋਂ ਬਾਅਦ ਪੀ ਲਈ ਤਾਂ ਇਹਦੇ ਨਾਲ ਸਾਡੀ ਪਾਚਨ ਕਿਰਿਆ ਵੀ ਸਹੀ ਰਹੂਗੀ, ਸਾਡਾ ਜਿਹੜਾ ਪੇਟ ਚੜ੍ਹ ਜਾਂਦਾ ਏ ਭੋਜਨ ਕਰਨ ਤੋਂ ਬਾਅਦ ਉਹ ਵੀ ਨਹੀਂ ਹੋਊਗਾ, ਐਸਿਡਿਟੀ ਬਦਹਜ਼ਮੀ ਤੋਂ ਅਸੀਂ ਬਚੇ ਰਵਾਂਗੇ।
ਸੋ ਆਓ ਜਾਣਦੇ ਵੀ ਇਹਨੂੰ ਬਣਾਉਣਾ ਕਿਵੇਂ ਆ। ਇੱਕ ਕੱਪ ਤੁਸੀਂ ਪਾਣੀ ਦਾ ਲੈ ਲਓ, ਉਹਦੇ ਵਿੱਚ ਤੁਸੀਂ ਜਿੰਨੀ ਕੁ ਪੱਤੀ ਪਾਉਣੀ ਆ, ਅੱਧਾ ਚਮਚਾ ਪਾਉਣੀ ਆ, ਉਹ ਪਾ ਲਓ। ਇਹਨੂੰ ਕੁਝ ਦੇਰ ਇਹਨੂੰ ਉਬਾਲੋ। ਹੁਣ ਤੁਸੀਂ ਗੈਸ ਨੂੰ ਬੰਦ ਕਰ ਦਿਓ ਤੇ ਇਹਦੇ ਵਿੱਚ ਤੁਸੀਂ ਪੰਜ ਤੋਂ ਛੇ ਦੀ ਗਿਣਤੀ 'ਚ ਪੱਤੇ ਜਿਹੜੇ ਪੁਦੀਨੇ ਦੇ ਉਹ ਪਾ ਦੇਣੇ ਆ। ਉੱਪਰੋਂ ਜਿਹੜੀ ਪਤੀਲੀ ਆ ਜਾਂ ਫਰਾਇੰਗ ਜੋ ਵੀ ਤੁਹਾਡਾ ਪੈਨ ਆ, ਉਹਨੂੰ ਢੱਕ ਕੇ ਰੱਖ ਦੇਣਾ। ਹੁਣ ਦਸ ਪੰਦਰਾਂ ਮਿੰਟ ਬਾਅਦ ਇਹ ਤੁਹਾਡੀ ਚਾਹ ਜਿਹੜੀ ਪੀਣ ਯੋਗ ਹੋ ਗਈ ਆ। ਪੰਜ ਕੁ ਮਿੰਟ ਬਾਅਦ ਇਹਨੂੰ ਤੁਸੀਂ ਕੱਪ ਦੇ ਵਿੱਚ ਛਾਣ ਲਓ, ਪੁਣ ਕੇ ਇਹਨੂੰ ਪੀਓ ਤਾਂ ਤੁਹਾਨੂੰ ਜਿਹੜੇ ਸਾਰੇ ਫਾਇਦੇ, ਸਾਰੇ ਬੈਨੀਫਿਟਸ ਮਿਲਣਗੇ। ਇਹਦੇ ਵਿੱਚ ਤੁਸੀਂ ਅੱਧਾ ਨਿੰਬੂ ਨਿਚੋੜ ਕੇ ਵੀ ਪਾ ਸਕਦੇ ਆ, ਇੱਕ ਚਮਚਾ ਸ਼ਹਿਦ ਵੀ ਪਾ ਸਕਦੇ ਆ। ਸੋ ਜਿਹੜਾ ਨਿੰਬੂ ਆ ਉਹ ਵੀ ਸਾਡੇ weight ਨੂੰ, ਭਾਰ ਨੂੰ ਘਟਾਉਣ ਦੇ ਵਿੱਚ ਸਹਾਇਤਾ ਕਰਦਾ ਏ। ਉਹ ਨਿੰਬੂ 'ਚ ਵਿਟਾਮਿਨ ਸੀ ਹੁੰਦਾ ਏ ਜਿਹੜਾ ਸਾਡੇ ਭਾਰ ਨੂੰ ਘਟਾਉਂਦਾ। ਸ਼ਹਿਦ ਵੀ ਸਾਡੇ ਭਾਰ ਨੂੰ ਘੱਟ ਕਰਦਾ ਏ। ਸੋ ਇੱਕ ਬੜਾ ਵਧੀਆ ਇੱਕ ਕਹਿ ਲਓ ਵੀ ਚਾਹ ਇੱਕ ਨੁਸਖਾ ਤਿਆਰ ਹੋ ਜਾਂਦਾ ਏ, ਸਾਡੇ weight ਨੂੰ ਘੱਟ ਕਰਦਾ ਏ, ਜਿਹੜਾ ਸਾਡੀ ਪਾਚਨ ਕਿਰਿਆ ਨੂੰ ਵਧੀਆ ਬਣਾਉਂਦਾ ਏ, ਸਾਡੇ ਡਾਈਜੈਸਟਿਵ ਸਿਸਟਮ ਨੂੰ ਵਧੀਆ ਬਣਾਉਂਦਾ, ਐਂਟੀਆਕਸੀਡੈਂਟ ਬਹੁਤ ਵਧੀਆ ਹੁੰਦੇ ਆ, ਸਰੀਰ ਨੂੰ ਡੀਟੌਕਸ ਕਰਦਾ ਏ। ਸੋ ਸਾਥੀਓ, ਅਗਲਾ ਤਰੀਕਾ ਹੈਗਾ ਏ ਸੌਂਫ ਵਾਲੀ ਚਾਹ ਬਣਾਉਣ ਦਾ। ਸੋ ਸੌਂਫ ਵਿੱਚ ਐਨੀਥੋਲ ਨਾਂ ਦਾ ਇੱਕ ਪਦਾਰਥ ਪਾਇਆ ਜਾਂਦਾ ਏ ਜਿਹੜਾ ਕਿ ਸਰੀਰ ਨੂੰ ਵੀ ਡੀਟੌਕਸ ਕਰਦਾ, ਅੰਦਰੋਂ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਦਾ ਏ। ਇਸ ਤੋਂ ਇਲਾਵਾ ਸਾਡੀ ਭੁੱਖ ਨੂੰ ਵੀ ਸਪਰੈਸ ਕਰਦਾ ਏ ਤੇ ਸਾਡੇ ਡਾਈਜੈਸਟਿਵ ਸਿਸਟਮ ਨੂੰ ਮਜ਼ਬੂਤ ਕਰਦਾ। ਸੋ ਜਦੋਂ ਸਾਡੀ ਭੁੱਖ ਸਪਰੈਸ ਹੋ ਗਈ, ਅਸੀਂ ਇੱਧਰ ਉੱਧਰ ਦੀਆਂ ਚੀਜ਼ਾਂ ਖਾਣ ਤੋਂ ਬਚਾਂਗੇ ਤੇ ਡਾਈਜੈਸਟਿਵ ਸਿਸਟਮ ਜਦੋਂ ਪਾਚਨ ਕਿਰਿਆ ਸਹੀ ਹੋ ਗਈ ਤਾਂ ਜੋ ਵੀ ਖਾਧਾ ਪੀਤਾ ਉਹ ਬੜੇ ਵਧੀਆ ਢੰਗ ਨਾਲ ਪਚੂਗਾ ਤੇ ਸਾਨੂੰ ਮੋਟਾਪਾ ਨਹੀਂ ਹੋਊਗਾ। ਸੋ ਸੌਂਫ ਦੇ ਵਿੱਚ ਅਜਿਹੇ ਗੁਣ ਆ ਜਿਹੜੇ ਸਾਡੇ weight ਨੂੰ ਵੀ ਘਟਾਉਂਦੇ ਆ, ਡਾਈਜੈਸਟਿਵ ਸਿਸਟਮ ਨੂੰ, ਅਫਾਰੇ ਨੂੰ ਘੱਟ ਕਰਦੇ ਆ, ਡਾਈਜੈਸਟਿਵ ਸਿਸਟਮ ਨੂੰ ਵਧੀਆ ਬਣਾਉਂਦੇ ਆ ਤੇ ਸੌਂਫ ਦੇ ਵਿੱਚ ਐਂਟੀਆਕਸੀਡੈਂਟ ਵੀ ਹੁੰਦੇ ਆ ਜਿਹੜੇ ਸਾਡੇ ਸਰੀਰ ਨੂੰ ਡੀਟੌਕਸੀਫਾਈ ਕਰਦੇ ਆ, ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਦੇ ਆ। ਸੋ ਸੌਂਫ ਦੀ ਚਾਹ ਕਿਵੇਂ ਤਿਆਰ ਕਰਨੀ, ਆਓ ਜਾਣਦੇ ਹਾਂ। ਸਾਥੀਓ, ਇੱਕ ਕੱਪ ਤੁਸੀਂ ਪਾਣੀ ਦਾ ਲੈ ਲੈਣਾ ਹੈ। ਇਹਨੂੰ ਇਹਦੇ ਵਿੱਚ ਤੁਸੀਂ ਅੱਧਾ ਚਮਚਾ ਜਿਹੜਾ ਸੌਂਫ ਦਾ ਉਹ ਪਾ ਦਿਓ ਤੇ ਇਹਨੂੰ ਉਬਾਲ ਲਓ। ਜਦੋਂ ਵਧੀਆ ਤਰੀਕੇ ਨਾਲ ਉਬਲ ਜੇ, ਸੌਂਫ ਦਾ ਜਿਹੜਾ ਹਰਾ ਰੰਗ ਉਹ ਪਾਣੀ ਦੇ ਵਿੱਚ ਆ ਜੇ, ਉਸ ਤੋਂ ਬਾਅਦ ਤੁਸੀਂ ਅੱਧਾ ਚਮਚਾ ਜਿਹੜਾ ਥੋੜਾ ਜਿੰਨੀ ਵੀ ਤੁਸੀਂ ਪੱਤੀ ਪਾਉਣੀ ਆ ਉਹ ਐਡ ਕਰ ਦਿਓ ਤੇ ਹੁਣ ਤੁਸੀਂ ਇਹਦਾ ਸੇਵਨ ਕਰ ਸਕਦੇ ਆ ਛਾਣ ਕੇ, ਪੁਣ ਕੇ, ਜਦੋਂ ਗੁਨਗੁਨਾ ਜਾਓ ਜੇ ਪਾਣੀ। ਜੇ ਤੁਸੀਂ ਇਹਨੂੰ ਠੰਡਾ ਕਰਕੇ ਪੀਣਾ ਚਾਹੁੰਦੇ ਹੋ ਉਹ ਵੀ ਕਰ ਲਓ, ਫਰਿੱਜ ਦੇ ਵਿੱਚ ਰੱਖ ਕੇ ਇਹਨੂੰ ਠੰਡਾ ਕਰ ਲਓ। ਵਿੱਚ ਨਿੰਬੂ ਐਡ ਕਰ ਸਕਦੇ ਆ, ਸ਼ਹਿਦ ਐਡ ਕਰ ਸਕਦੇ ਹਾਂ। ਪਰ ਸ਼ੂਗਰ ਦੇ ਮਰੀਜ਼ ਸ਼ਹਿਦ ਦਾ ਪਰਹੇਜ਼ ਕਰਨ ਕਿਉਂਕਿ ਇਹਦੇ ਨਾਲ ਜਿਹੜੀ ਸ਼ੂਗਰ ਆ ਉਹ ਵੱਧ ਸਕਦੀ ਆ।
ਸੋ ਸਾਥੀਓ, ਸੌਂਫ ਵਾਲੀ ਚਾਹ ਵੀ ਸਾਨੂੰ ਫਾਇਦੇ ਦਊਗੀ ਗਰਮੀਆਂ ਦੇ ਵਿੱਚ। ਇੱਕ ਤਾਂ ਸਾਡੇ ਇਹਦੀ ਜਿਹੜੀ ਸੌਂਫ ਦੀ ਤਸੀਰ ਆ, ਉਹ ਮਤਲਬ ਠੰਡਕ ਦਿੰਦੀ ਆ ਸਾਡੇ ਸਰੀਰ ਨੂੰ, ਗਰਮੀ ਨਹੀਂ ਦਿੰਦੀ, ਤੇ ਬਾਕੀ ਸਾਡੇ weight ਨੂੰ ਘਟਾਉਣ ਦੇ ਵਿੱਚ, ਭਾਰ ਨੂੰ ਘੱਟ ਕਰਨ ਸਹਾਇਤਾ ਕਰਦੀ ਆ, ਤੇ ਸਾਡੇ ਡਾਈਜੈਸਟਿਵ ਸਿਸਟਮ ਨੂੰ ਵਧੀਆ ਬਣਾਉਂਦੀ ਆ, ਸਰੀਰ ਚੋਂ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਦੀ ਆ, ਤੇ ਜਿਹੜੀਆਂ ਕਰੋਨਿਕ ਡਿਜ਼ੀਜ਼ਿਸ ਆ, ਸੌਂਫ ਉਹਨਾਂ ਤੋਂ ਵੀ ਸਾਨੂੰ ਬਚਾ ਕੇ ਰੱਖਦੀ ਆ, ਜਿਵੇਂ ਕਿ ਸ਼ੂਗਰ ਹੋਣ ਦੇ ਖਤਰੇ ਨੂੰ ਘੱਟ ਕਰਦੀ ਆ, ਦਿਲ ਦੇ ਰੋਗ ਹੋਣ ਦਾ ਜਿਹੜਾ ਖਤਰਾ ਹੈ ਉਹਨੂੰ ਘੱਟ ਕਰਦੀ ਆ, ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ 'ਚ ਰੱਖਦੀ ਆ। ਸੋ ਸਾਥੀਓ, ਇਸ ਤੋਂ ਇਲਾਵਾ ਹਰੀ ਇਲਾਇਚੀ, ਚਾਹ ਦੇ ਵਿੱਚ ਹਰੀ ਇਲਾਇਚੀ ਪਾ ਕੇ ਜੇ ਅਸੀਂ ਪੀਵਾਂਗੇ, ਹਰੀ ਇਲਾਇਚੀ ਵਾਲੀ ਚਾਹ ਬਣਾਵਾਂਗੇ, ਇਹਦੇ ਵੀ ਬੜੇ ਫਾਇਦੇ ਆ। ਹਰੀ ਇਲਾਇਚੀ ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਦੀ ਆ। ਸੋ ਵੱਧਦੀ ਉਮਰ ਦੇ ਵਿੱਚ ਇੱਕ ਸਭ ਤੋਂ ਵੱਡਾ ਕਾਰਨ ਹੁੰਦਾ ਏ ਸਾਡਾ ਭਾਰ ਵਧਣ ਦਾ, ਪੇਟ ਬਾਹਰ ਆਉਣ ਦਾ, ਜਿਹੜਾ ਕਿ ਸਾਡਾ ਮੈਟਾਬੋਲਿਜ਼ਮ ਆ ਉਹ ਸਲੋ ਹੋ ਜਾਂਦਾ। ਮੈਟਾਬੋਲਿਜ਼ਮ ਹੁੰਦਾ ਏ, ਮੈਂ ਤੁਹਾਨੂੰ ਸੌਖੀ ਭਾਸ਼ਾ ਦੱਸਦਾ ਵੀ ਜੋ ਵੀ ਅਸੀਂ ਖਾਂਦੇ ਪੀਂਦੇ ਭੋਜਨ, ਉਸ ਤੋਂ ਬਾਅਦ ਉਹਨੂੰ ਪਚਾ ਕੇ ਜਿਹੜੀ ਐਨਰਜੀ ਬਣਦੀ ਆ, ਉਸ ਇਹ ਸਾਰੀ ਪ੍ਰਕਿਰਿਆ ਨੂੰ ਮੈਟਾਬੋਲਿਜ਼ਮ ਕਿਹਾ ਜਾਂਦਾ ਹੈ। ਸੋ ਇਲਾਇਚੀ ਦੇ ਵਿੱਚ ਅਜਿਹੇ ਗੁਣ ਆ ਜਿਹੜੇ ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਦੇ ਆ। ਇਸ ਤੋਂ ਇਲਾਵਾ ਇਲਾਇਚੀ ਜਦੋਂ ਅਸੀਂ ਇਹਦਾ ਸੇਵਨ ਕਰਦੇ ਹਾਂ ਤਾਂ ਇਹ ਵੀ ਸਾਡੀ ਭੁੱਖ ਨੂੰ ਘੱਟ ਕਰਦੀ। ਇਲਾਇਚੀ ਦੇ ਵਿੱਚ ਅਜਿਹੇ ਐਂਟੀਆਕਸੀਡੈਂਟ ਆ ਜਿਹੜੇ ਸਾਡੇ ਕਹਿ ਲਓ ਵੀ ਸਰੀਰ ਦੇ ਵਿੱਚ ਪਾਣੀ ਜਿਹੜਾ ਜਮ੍ਹਾਂ ਹੋਇਆ ਉਹਨੂੰ ਬਾਹਰ ਕੱਢਦੇ ਆ। ਸੋ ਪਾਣੀ ਜਦੋਂ ਜਮ੍ਹਾਂ ਹੋ ਜਾਂਦਾ ਸਰੀਰ ਦੇ ਵਿੱਚ, ਉਹ ਵੀ ਮੋਟਾਪਾ ਲੈ ਕੇ ਆਉਂਦਾ ਹੈ। ਸੋ ਇਹ ਸਰੀਰ ਚੋਂ ਪਾਣੀ ਨੂੰ ਬਾਹਰ ਕੱਢਦੇ ਜਿਹੜਾ ਜਮ੍ਹਾਂ ਹੋਇਆ ਹੁੰਦਾ, ਜਿਹਦੇ ਕਰਕੇ ਕੀ ਆ ਸਾਡਾ weight ਆ ਜਿਹੜਾ ਉਹ ਘਟਦਾ ਹੈ, ਤੇ ਸਾਡੇ ਡਾਈਜੈਸਟਿਵ ਸਿਸਟਮ ਨੂੰ ਵੀ ਇਲਾਇਚੀ ਵਧੀਆ ਬਣਾਉਂਦੀ ਹੈ, ਪਾਚਨ ਕਿਰਿਆ ਵਧੀਆ ਰਹਿੰਦੀ ਆ, ਅਫਾਰਾ ਘਟਦਾ ਇਹਦੇ ਨਾਲ। ਖਾਣਾ ਖਾਣ ਤੋਂ ਬਾਅਦ ਜਦੋਂ ਅਸੀਂ ਇਹਦਾ ਸੇਵਨ ਕਰਾਂਗੇ ਤਾਂ ਸਾਨੂੰ ਬਹੁਤ ਫਾਇਦੇ ਮਿਲਣਗੇ, ਸਾਡੇ weight ਨੂੰ ਘੱਟ ਕਰਨ 'ਚ ਬੜੀ ਸਹਾਇਤਾ ਦਿੰਦੀ ਹੈ ਇਲਾਇਚੀ। ਸੋ ਦੋ ਤੋਂ ਤਿੰਨ ਦੀ ਗਿਣਤੀ 'ਚ ਇਲਾਇਚੀਆਂ ਨੂੰ ਕੁੱਟ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਪਾਣੀ ਦੇ ਵਿੱਚ ਉਬਾਲੋ। ਉਸ ਤੋਂ ਬਾਅਦ ਤੁਸੀਂ ਪੱਤੀ ਪਾਓ ਇਹਦੇ ਵਿੱਚ ਜਿੰਨੀ ਵੀ ਤੁਸੀਂ ਪਾਉਂਦੇ ਆ। ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਉਬਾਲਾ ਦਵਾ ਕੇ ਢੱਕ ਕੇ ਰੱਖ ਦਿਓ। ਹੁਣ ਤੁਹਾਡੀ ਚਾਹ ਤਿਆਰ ਆ। ਇਹਨੂੰ ਵੀ ਤੁਸੀਂ ਠੰਡਾ ਕਰ ਸਕਦੇ, ਇਹ 'ਚ ਅੱਧਾ ਨਿੰਬੂ ਜਾਂ ਗੁੜ ਐਡ ਕਰਕੇ ਇਹਦਾ ਸੇਵਨ ਕਰ ਸਕਦੇ। ਪਰ ਸਾਥੀਓ, ਜਿਹੜੀ ਚਾਹ ਦੱਸੀ ਹੈ, ਇਹ 'ਚ ਇੱਕ ਸਾਵਧਾਨੀ ਇਹ ਵਰਤਣੀ ਆ ਕਿ ਦੁੱਧ ਨਹੀਂ ਪਾਉਣਾ ਅਸੀਂ, ਦੁੱਧ ਦਾ ਪਰਹੇਜ਼ ਕਰਨਾ, ਚਿੱਟੀ ਖੰਡ ਦਾ ਪਰਹੇਜ਼ ਕਰਨਾ, ਕਿਉਂਕਿ ਜਦੋਂ ਅਸੀਂ ਇਹ ਦੋਵੇਂ ਚੀਜ਼ਾਂ ਵਿੱਚ ਮਿਲਾਤੀਆਂ ਤਾਂ ਚਾਹ 'ਚ ਸਾਨੂੰ ਫਾਇਦੇ ਨਹੀਂ ਮਿਲਣਗੇ, ਨੁਕਸਾਨ ਹੋਣਗੇ। ਸੋ ਜੇ ਤੁਸੀਂ weight ਨੂੰ ਘੱਟ ਕਰਨ ਵਾਸਤੇ ਚਾਹ ਤਿਆਰ ਕਰਨੀ ਆ ਤਾਂ ਇਹ ਸਭ ਤੋਂ ਵਧੀਆ ਮੈਥਡ ਹੈਗਾ ਚਾਹ ਦਾ। ਕਾਲੀ ਚਾਹ ਦੇ ਵਿੱਚ ਇਹ ਚੀਜ਼ਾਂ ਪਾ ਕੇ ਪੀਓ, ਤੁਹਾਨੂੰ ਫਾਇਦੇ ਮਿਲਣਗੇ।
ਇਸ ਤੋਂ ਇਲਾਵਾ ਜੇ ਤੁਸੀਂ ਇਹ ਤਿੰਨੇ ਚੀਜ਼ਾਂ ਇੱਕੋ ਵਾਰੀ 'ਚ ਸੇਵਨ ਕਰਨਾ, ਉਹ ਵੀ ਕਰ ਸਕਦੇ ਆ। ਉਹਦਾ ਇਹ ਤਰੀਕਾ ਹੈ ਵੀ ਪੰਜ ਤੋਂ ਛੇ ਦੀ ਗਿਣਤੀ ਦੇ ਵਿੱਚ ਪੁਦੀਨੇ ਦੇ ਪੱਤੇ ਲੈ ਲਓ, ਤਿੰਨ ਜਾਂ ਦੋ ਦੇ ਕਰੀਬ ਛੋਟੀਆਂ ਇਲਾਇਚੀਆਂ ਲੈ ਲਓ, ਅੱਧਾ ਚਮਚਾ ਸੌਂਫ ਦਾ ਲੈ ਲਓ। ਇਹਨੂੰ ਤੁਸੀਂ ਸਾਰੇ ਇਨਗਰੀਡੀਐਂਟਸ ਨੂੰ ਦੋ ਕੱਪ ਪਾਣੀ ਦੇ ਵਿੱਚ ਪਾ ਕੇ ਉਬਾਲ ਲਓ। ਉਸ ਤੋਂ ਬਾਅਦ ਥੋੜ੍ਹੀ ਪੱਤੀ ਪਾ ਕੇ ਇਹਨੂੰ ਛਾਣ ਕੇ ਤੁਸੀਂ ਜਦੋਂ ਚਾਹ 'ਚ ਰੰਗ ਆ ਜੇ ਤਾਂ ਇਹਨੂੰ ਇਹਦਾ ਸੇਵਨ ਕਰੋ। ਸੋ ਦਿਨ ਦੇ ਵਿੱਚ ਘੱਟੋ ਘੱਟ ਤੁਸੀਂ ਤਿੰਨ ਕੱਪ ਹੀ ਲੈਣੇ ਆ, ਇਸ ਤੋਂ ਵੱਧ ਨਹੀਂ ਲੈਣੇ। ਸੋ ਇਹਦਾ ਸੇਵਨ ਕਰੋ, ਖਾਣਾ ਖਾਣ ਤੋਂ ਬਾਅਦ ਵੀ ਕਰ ਸਕਦੇ ਆ। ਤੇ ਸਭ ਤੋਂ ਵਧੀਆ ਤਰੀਕਾ ਜਿਹੜਾ ਇਹਦਾ ਸੇਵਨ ਕਰਨ ਦਾ, ਸਭ ਤੋਂ ਵਧੀਆ ਸਮਾਂ, ਉਹ ਹੈਗਾ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ। ਸੋ ਇੱਕ ਵਾਰ ਮੈਂ ਤੁਹਾਨੂੰ ਇਹੀ ਸੁਜੈਸਟ ਕਰੂੰਗਾ, ਸਵੇਰੇ ਨਿਰਣੇ ਕਾਲਜੇ ਖਾਲੀ ਪੇਟ ਪੀ ਲਓ। ਉਸ ਤੋਂ ਬਾਅਦ ਤੁਸੀਂ ਜਿਹੜੇ ਦੋ ਟਾਈਮ ਹੋਰ ਚਾਹ ਪੀਣੀ ਆ, ਉਹ ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਪੀਓ, ਪੰਦਰਾਂ ਕੁ ਮਿੰਟ ਬਾਅਦ, ਤੇ ਸ਼ਾਮ ਦਾ ਖਾਣਾ ਖਾਣ ਤੋਂ। ਸੋ ਨਾ ਤਾਂ ਤੁਹਾਡੇ ਜਿਹੜਾ ਪਾਚਨ ਕਿਰਿਆ ਖਰਾਬ ਹੋਊਗੀ, ਅਫਾਰਾ ਹੋਊਗਾ, ਤੇ ਤੁਹਾਡਾ ਜਿਹੜਾ ਭੋਜਨ ਆ ਵਧੀਆ ਤਰੀਕੇ ਨਾਲ ਪਚੂਗਾ, ਤੇ ਨਾ ਹੀ ਤੁਹਾਡਾ ਭਾਰ ਵਧੂਗਾ, weight ਵਧੂ, ਕਿਉਂਕਿ ਭੋਜਨ ਦੇ ਵਿੱਚ ਜੋ ਵੀ ਤੁਸੀਂ ਫੈਟ ਖਾ ਲਓਗੇ ਉਹ ਸਾਰਾ ਤੁਹਾਡੇ ਸਰੀਰ ਚੋਂ ਇਹ ਬਾਹਰ ਕੱਢ ਦਿੰਦਾ ਏ, ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢ ਦਿੰਦੀ ਚਾਹ। ਸੋ ਇਹਦਾ ਸੇਵਨ ਜ਼ਰੂਰ ਕਰਕੇ ਵੇਖਿਓ, ਰੋਜ਼ਾਨਾ ਇਹਦਾ ਸੇਵਨ ਕਰੋ ਘੱਟੋ ਘੱਟ ਦੋ ਹਫ਼ਤੇ, ਤੁਹਾਨੂੰ ਜ਼ਰੂਰ ਫਾਇਦਾ ਮਿਲੂਗਾ, ਲਾਭ ਮਿਲਣਗੇ। ਸੋ ਸਾਥੀਓ, ਇਹ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ, ਇਹ ਨੁਸਖੇ ਦਾ ਫਾਇਦਾ ਮਿਲੇ। ਤੇ ਆਪਣਾ ਜਿਹੜਾ YouTube channel ਆ dr harman zira, ਇਹਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਇਜਾਜ਼ਤ ਦਿਓ, ਧੰਨਵਾਦ।